ਖੁਸਰਿਆਂ ਦੇ ਨਾਲ ਕਾਰ ਸਵਾਰ ਕੁਝ ਨੌਜਵਾਨਾਂ ਦੇ ਵੱਲੋਂ ਸਰੀਰਕ ਸ਼ੋਸ਼ਣ ਕਰਨ ਦਾ ਤਾਜ਼ਾ ਮਾਮਲਾ ਪੁਲਿਸ ਥਾਣਾ ਸਿਟੀ kapurthala ਤੋਂ ਸਾਹਮਣੇ ਆਇਆ ਹੈ। ਪੁਲਿਸ ਥਾਣਾ ਸਿਟੀ kapurthala ਤੋਂ ਦੋ ਹੋਰ ਕਿੰਨਰਾਂ ਤੇ ਲੋਕਾਂ ਨੂੰ ਭੇਜਣ ਦੇ ਇਲਜ਼ਾਮ ਲਗਾਏ ਗਏ ਸਨ, ਜਿਸ ਤੇ ਕਿ ਸਰੀਰਕ ਸ਼ੋਸ਼ਣ ਤੇ ਲੁੱਟ-ਖੋਹ ਕਰਨ ਦੇ ਇਲਜ਼ਾਮ ਲੱਗ ਰਹੇ ਨੇ। ਸਰੀਰਕ ਸ਼ੋਸ਼ਣ ਦਾ ਸ਼ਿਕਾਰ ਹੋਏ ਖੁਸਰੇ ਬਣ ਚੁੱਕੇ ਨੌਜਵਾਨ ਖੁਸਰਿਆਂ ਦੇ ਦੱਸਣ ਮੁਤਾਬਕ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਨ ਵਾਲੇ ਨੌਜਵਾਨਾਂ ਨੇ ਆਪਣੀ ਇਤਰਾਜ਼ਯੋਗ ਵੀਡੀਓ ਵੀ ਬਣਾਈ ਹੈ। ਪ੍ਰੀਤੀ ਮਹੰਤ ਪੁਲਿਸ ਥਾਣਾ ਸਿਟੀ kapurthala ਦੇ ਖੁਸਰੇ ਬਣ ਕੇ ਸਰੀਰਕ ਸ਼ੋਸ਼ਣ ਦਾ ਸ਼ਿਕਾਰ ਹੋਏ ਨੌਜਵਾਨ ਦੀ ਮਦਦ ਦੇ ਲਈ ਪਹੁੰਚੀ ਹੈ, ਜਿੱਥੇ ਕਿ ਉਸਨੇ ਖੁਸਰੇ ਬਣ ਚੁੱਕੇ ਨੌਜਵਾਨ ਖੁਸਰਿਆਂ ਦੀ ਮਦਦ ਕੀਤੀ।
ਹਾਂਜੀ, ਕੀ ਕੀ ਨਾਮ ਆ ਬਾਬਾ ਜੀ ਤੁਹਾਡਾ ਤੇ ਕਿੱਥੇ ਦੇ ਤੁਸੀਂ ਰਹਿਣ ਵਾਲੇ ਆ ਤੇ ਆ ਜਿਹੜੇ ਮੁੰਡਿਆਂ ਤੋਂ ਬਣੇ ਆ,
ਉੱਚੀ ਬੋਲਣਾ ਬਾਬਾ ਜੀ।
ਹੂੰ ਹੂੰ ਹੂੰ
ਇਹਨਾਂ ਨਾਲ ਕਿਸ ਤਰ੍ਹਾਂ ਦਾ ਸ਼ੋਸ਼ਣ ਹੋਇਆ ਵਾ
ਹੂੰ।
ਉਹਦੇ ਬਾਰੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਇਹਦਾ ਨਾਮ ਨੂਰ ਆ, ਜਸਕਰਨ ਆ ਤੇ ਜੀ ਇਹਦਾ ਨਾਮ ਪ੍ਰੀਤ ਆ। ਇਹ ਨਕਲਾਂ ਕਰਦੇ ਆ, ਇਹ ਮੁੰਡੇ ਆ, ਲੋਕਾਂ ਕੋਲ ਦਸ ਦਸ ਰੁਪਏ ਫੜ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ ਪੀਰਾਂ ਦੇ ਦਰਬਾਰ ਤੇ ਨੱਚ ਕੇ ਜੀ। ਇਹਦੇ ਨਾਲ ਉਹਨਾਂ ਨੇ ਇਹਦਾ ਫੋਨ ਵੀ ਖੋਇਆ, ਇਹਦੇ ਵਾਲ ਵੀ ਕੱਟੇ।
ਵਾਲ ਕੱਟਣ ਦਾ ਕੀ ਕਾਰਨ ਹੋਇਆ?
ਵਾਲ ਕੱਟਣ ਦਾ ਕਾਰਨ ਇਹ ਹੋਇਆ, ਉਹ ਇੱਕ ਉਹ ਮੰਗਦੇ ਪਏ ਸੀ ਪੈਸੇ ਕਿ ਸਾਨੂੰ ਪੈਸੇ ਦੇ। ਇਹ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ ਕਿ ਮੈਂ ਪੈਸੇ ਕਿੱਥੋਂ ਲੈ ਕੇ ਆਵਾਂ। ਉਹ ਗਰੀਬ ਆ, ਦੇ ਨਹੀਂ ਸਕਦਾ। ਉਹ ਲੋਕਾਂ ਨਾਲ ਧੱਕੇਸ਼ਾਹੀ ਕਰਦੇ। ਜਦੋਂ ਇਹਨੇ ਪੈਸੇ ਦੀ ਡਿਮਾਂਡ ਕੀਤੀ, ਇਹਨੇ ਪੈਸੇ ਨਹੀਂ ਦਿੱਤੇ ਤਾਂ ਇਹਨਾਂ ਕੋਲ ਖੋਹ ਲਿਆ ਕੋ ਫੋਨ ਤੇ ਆਹ ਦੇਖੋ ਜੀ, ਇਹਦੇ ਵਾਲ ਕੱਟਤੇ।
ਠੀਕ ਆ।
ਵਾਲ ਕੱਟਣ ਦੀ ਵੀ ਵੀਡੀਓ ਪਈ ਆ। ਠੀਕ ਆ ਜੀ। ਬਾਕੀ ਆ ਹੈਗੀ ਪ੍ਰੀਤ, ਇਹ ਸ਼ੇਰਗੜ੍ਹ ਮੁਹੱਲੇ ਆਪਣੇ ਗੁਰੂ ਪ੍ਰੀਤੀ ਕੋ ਰਹਿੰਦੀ ਆ। ਚਲੋ ਇਹ ਵੀ ਸਾਡਾ ਬੱਚਾ ਹੀ ਹੈ ਹਨਾ, ਇਹ ਆਖਰ ਹੈ ਵੀ ਇਨਸਾਨ। ਇਹਨੂੰ ਘੇਰਿਆ ਉਹਨਾਂ ਨੇ। ਇਹਨਾਂ ਨੇ ਰਾਤ ਨੂੰ ਕਹਿੰਦੇ, ਮੇਰਾ ਨਾਂ ਜੀ ਰੌਕਸੀ ਆ, ਕਹਿੰਦੇ ਰੌਕਸੀ ਨੂੰ ਬੁਲਾ ਹੁਣ ਰਾਤ ਨੂੰ। ਮੈਨੂੰ ਵੀ ਧਮਕੀਆਂ ਦਿੰਦੇ ਕਿ ਅਸੀਂ ਆਪਣਾ ਲਿੰਗ ਪਰਿਵਰਤਨ ਕਰਾ ਕੇ, ਉਹੀ ਜਿਹੜੇ ਦੋ ਸ਼ਖਸ ਆ, ਲਿੰਗ ਪਰਿਵਰਤਨ ਕਰਾ ਕੇ ਅਸੀਂ ਸਾਡਾ ਨਾਂ ਲੈਣਾ ਮਹੰਤਾ ਦਾ।
ਹੂੰ ਹੂੰ।
ਅਸੀਂ ਕਿਹਨੂੰ ਮਾੜਾ ਨਹੀਂ ਕਹਿੰਦੇ, ਅਸੀਂ ਚੰਗਾ ਨਹੀਂ, ਅਸੀਂ ਲੋਕਾਂ ਦੇ ਸੁੱਖ ਸ਼ਾਂਤੀ ਮੰਗਦੇ ਹਾਂ ਨਗਰ ਖੇੜੇ ਦੀ। ਅਸੀਂ ਕਿਹਨੂੰ ਮਾੜਾ ਚੰਗਾ ਨਹੀਂ, ਲੇਕਿਨ ਆਹ ਦੇਖੋ ਜੀ, ਇਹਦੇ ਨਾਲ ਵੀ ਉਹਨਾਂ ਨੇ ਗਲਤ ਕੰਮ ਕਰਾਇਆ, ਇਹਦੇ ਵੀ ਵਾਲ ਕੱਟੇ, ਇਹਨੂੰ ਵੀ ਧਮਕੀਆਂ ਮਿਲਦੀਆਂ
ਵਾਲ ਕੱਟੇ। ਮੇਰਾ ਵੀ ਫੋਨ ਖੋਵਾ ਦਿੱਤਾ ਉਹਨਾਂ ਨੇ।
ਤੇ ਇਹਦਾ ਵੀ ਫੋਨ ਉਹਨਾਂ ਨੇ ਖੋਇਆ ਹੋਇਆ। ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਜੇ ਜਿਹੜੇ ਇੱਦਾਂ ਦੇ ਸਮਾਜ ਦੇ ਵਿੱਚ ਹੈਗੇ ਆ, ਜਿਹੜੇ ਇੱਦਾਂ ਦਿਆਂ ਨੂੰ ਤੰਗ ਕਰਦੇ ਆ, ਆਖਰ ਇਹ ਵੀ ਇਨਸਾਨ ਆ, ਇਹਦੀ ਸੋਲਾਂ ਸਾਲ ਉਮਰ ਆ, ਨਾਬਾਲਿਗ ਆ, ਇਹਦੇ ਨਾਲ ਇੱਦਾਂ ਦਾ ਸ਼ਾਰੀਰਿਕ ਸੰਬੰਧ, ਤੁਹਾਨੂੰ ਤੁਸੀਂ ਸਾਡੇ ਬੱਚੇ ਹੋ, ਸਾਡੇ ਭਰਾ, ਮੈਂ ਕੀ ਤੁਹਾਨੂੰ ਦੱਸਾਂ ਜੋ ਵੀ ਹੋਇਆ, ਮੁੰਡੇ ਕਿ ਕੁੜੀਆਂ ਕੁਛ ਵੀ ਹੈ ਤਾਂ ਆਖਰ ਇਨਸਾਨ ਹੀ ਨਾ, ਇਹਨਾਂ ਨਾਲ ਵੀ ਧੱਕਾ ਹੋਇਆ। ਪ੍ਰਸ਼ਾਸਨ ਨਾਲ ਸਾਡੀ ਇਹੀ ਮੰਗ ਆ, ਇਹਨਾਂ ਦਾ ਇਨਸਾਫ ਕੀਤਾ ਜਾਵੇ। ਜਿਹੜੇ ਉਹ ਸਾਡੇ ਵਰਗਿਆਂ ਨੂੰ ਧਮਕੀਆਂ ਦਿੰਦੇ ਆ, ਅਸੀਂ ਜਿਹੜੇ ਤੁਸੀਂ ਇਲਾਕਿਆਂ 'ਚ ਜਾਂਦੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਤੁਹਾਨੂੰ ਰਾਤ ਨੂੰ ਘੇਰਾਂਗੇ। ਦੇਖੋ ਅਸੀਂ ਵੀ ਆਪਣੇ, ਸਾਡੇ ਵੀ ਮਾਂ ਪਿਓ, ਅਸੀਂ ਉਹਨਾਂ ਨਾਲ ਵੀ ਘੁੰਮਣਾ ਜਾਣਾ, ਉਹਨਾਂ ਦੀ ਵੀ ਜ਼ਿੰਮੇਵਾਰੀ ਨਿਭਾਉਣਾ। ਮਾਂ ਪਿਓ ਵਾਸਤੇ ਅਸੀਂ ਧੀ ਤੇ ਅਸੀਂ ਪੁੱਤ।
ਤੇ ਉਹਨਾਂ ਦੀ ਜ਼ਿੰਮੇਵਾਰੀ ਰਾਤ ਬਰਾਤੇ ਜਾਣਾ, ਇਹਨਾਂ ਨੇ ਵੀ ਰਾਤ ਬਰਾਤੇ ਜਾਣਾ, ਇਹਨਾਂ ਨੇ ਵੀ ਰਾਤ ਬਰਾਤੇ ਜਾਣਾ। ਜੇ ਇਹਨਾਂ ਨਾਲ ਕੋਈ ਹਬੀ ਨਬੀ ਹੁੰਦੀ ਸਾਡੇ ਸਾਰਿਆਂ ਨਾਲ, ਤੇ ਜੀ ਇਹਨਾਂ ਦੇ ਜ਼ਿੰਮੇਦਾਰ ਉਹੀ ਦੋਨੋਂ ਹੋਣਗੇ। ਬਾਕੀ ਇਹਨਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ, ਜਿਹੜਾ ਇਹਨਾਂ ਨਾਲ ਜ਼ਬਰ ਹੋਇਆ, ਤੁਸੀਂ ਸਮਝ ਸਕਦੇ ਸਾਰੀ ਗੱਲ।
ਇਹ ਦੋ ਜਣਿਆਂ ਨਾਲ ਹੋਇਆ ਵਾ ਨਾ?
ਉਹ ਵੀਡੀਓ ਹੈਗੀ। ਹਾਂਜੀ, ਇਹਦੇ ਇਹਦੀ ਇਹਦੀ ਹਾਂਜੀ, ਇਹਦੀ ਵੀਡੀਓ ਹੈਗੀ ਆ।
ਇਹਦੇ ਨਾਲ ਹੋਇਆ? ਤੇ ਇੱਕ- ਇੱਕ ਹੋਰ ਨਾਲ ਹੋਇਆ ਦੂਜਾ।
ਇਹਦੇ ਨਾਲ ਜੀ ਅਹ, ਇਹ ਦਾ ਪੋਤੇ ਦੇ ਵਾਲ ਕੱਟੇ।
ਆਹ ਮੁੰਡਾ- ਅੱਛਾ, ਇਹਦੇ ਨਾਲ ਵੀ ਹੋਇਆ ਵਾ?
ਹਾਂਜੀ, ਇਹਦੇ ਵਾਲ ਵਾਲ ਕੱਟੇ, ਇਹਦੀ ਵੀਡੀਓ ਹੈਗੀ।
ਇਹਦੇ ਨਾਲ ਵੀ ਗਲਤ ਕੰਮ ਹੋਇਆ ਵਾ?
ਹਾਂਜੀ, ਕਰਵਾਇਆ, ਬਟ ਉਹ ਵੀਡੀਓ ਨਹੀਂ ਹੈਗੀ ਕਿਉਂਕਿ ਫੋਨ ਉਹਨਾਂ ਨੇ ਖੋਲਿਆ।
ਮਤਲਬ ਕਿ ਕੋਈ ਸਰੀਰਕ ਸ਼ੋਸ਼ਣ ਹੋਇਆ ਤੁਹਾਡੇ?
ਸਰੀਰਕ ਸ਼ੋਸ਼ਣ ਹੋਇਆ, ਵੀਡੀਓ ਪਈ ਆ।
ਉਹੀ ਗਲਤ ਕੰਮ।
ਇਹ ਸੋਲਾਂ ਸਾਲਾਂ ਦਾ ਹੈ ਜੀ।
ਅੱਛਾ ਜੀ।
ਇਹਨੂੰ ਜ਼ਬਰਦਸਤੀ ਕੀਤੀ, ਇਹਦੇ ਪੈਰ ਤੇ ਦੇਖੋ ਜੀ ਗੱਡੀ ਚੜਾਈ, ਇਹਦਾ ਫੋਨ ਆ ਪੈਰ ਦਿਖਾ।
ਨਾਲੇ ਮੇਰਾ ਫੋਨ ਖੋਹ ਕੇ ਲੈ
ਠੀਕ ਆ, ਮੈਂ ਦੇ
ਬਾਕੀ ਡਰਦੇ ਤਾਂ ਡਰਦੇ ਆ, ਅਸੀਂ ਲੋਕਾਂ ਮੂਹਰੇ ਕੀ ਦੱਸਾਂਗੇ, ਕੀ ਨਹੀਂ ਦੱਸਾਂਗੇ। ਸਾਡੀ ਤਾਂ ਕੋਈ ਗਲਤੀ ਵੀ ਨਹੀਂ, ਸਾਨੂੰ ਵੀ ਧਮਕੀਆਂ ਆਈ ਜਾਂਦੀਆਂ। ਸਾਡੀ ਪ੍ਰਸ਼ਾਸਨ
ਲਾਸਟ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਾਡੀ ਇਹੀ ਮੰਗ ਆ, ਇਹਨਾਂ ਦੇ ਫੋਨ ਦਿੱਤੇ ਜਾਣ ਤੇ ਜਿਹੜੇ ਇੱਦਾਂ ਦੇ ਸਮਾਜ 'ਚ ਜਿਹੜੇ ਤੁਸੀਂ ਕਹਿ ਸਕਦੇ ਇਹਨਾਂ ਨੂੰ ਕੋਹੜ ਸਮਾਜ ਦਾ
ਗਲਤ ਆਨਸਰ,
ਗਲਤ ਜਿਹੜੇ ਗਲਤ ਆਨਸਰ ਜੋ ਵੀ ਆ, ਇਹਨਾਂ ਨੂੰ ਫੋਨ ਦਿੱਤੇ ਜਾਣ। ਜਿਹੜਾ ਵੀ ਇਹਨਾਂ ਨਾਲ ਧੱਕਾ ਹੋਇਆ, ਉਹਦੀ ਪ੍ਰਸ਼ਾਸਨ ਇਨਸਾਫ ਕਰੇ ਉਹਨਾਂ ਨਾਲ।
ਤੇ ਨਾ ਹੀ ਸਾਨੂੰ ਰਾਤ ਬਰਾਤੇ
ਇਸ ਸੰਬੰਧੀ ਕੰਪਲੇਂਟ ਦਿੱਤੀ ਰਹੀ?
ਹਾਂਜੀ, ਕੰਪਲੇਂਟ ਦਿੱਤੀ ਆ। ਹੁਣ ਐਸਐਚਓ ਸਾਹਿਬ ਜਾ ਕੇ ਦੇਖਣਗੇ ਜਿੱਥੇ ਦੇ ਨਾਲ ਜ਼ਬਰ ਹੋਇਆ, ਉਹ ਜਾ ਕੇ ਲੋਕੇਸ਼ਨ ਦੇਖਣਗੇ ਤੇ ਬਾਕੀ ਇਹਨਾਂ ਦੇ ਫੋਨ ਦੀ ਜੋ ਵੀ ਇਹ ਗੱਲ ਉਹਨਾਂ ਨੂੰ ਸਮਝਾਉਣਗੇ। ਅਸੀਂ ਪ੍ਰਸ਼ਾਸਨ ਨੂੰ ਇਹੀ ਕਰਦੇ ਹਾਂ, ਮੁੰਡਾ ਹੋਵੇ, ਕੁੜੀ ਹੋਵੇ, ਥਰਡ ਜੈਂਡਰ ਹੋਵੇ, ਹੈ ਤਾਂ ਇਨਸਾਨ ਹੀ ਨਾ। ਸਾਡੀ ਇਹੀ ਮੰਗ ਹੈ, ਪ੍ਰਸ਼ਾਸਨ ਨੂੰ ਸਾਡੇ ਵੱਲ ਵੀ ਧਿਆਨ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਹਾਂਜੀ ਬਾਬਾ ਜੀ, ਕੀ ਨਾਮ ਆ ਤੁਹਾਡਾ ਔਰ ਕੀ ਘਟਨਾ ਹੋਈ ਹੈ ਜੀ ਤੁਹਾਡੇ ਨਾਲ, ਜਿਹੜਾ ਤੁਸੀਂ ਸਿਵਲ ਇੱਥੇ ਸਿਟੀ ਥਾਣੇ ਦੇ ਵਿੱਚ ਮੌਜੂਦ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਮੇਰਾ ਨਾਮ ਨੂਰ ਆ। ਤਿਤਲੀ ਤੇ ਰਾਜ ਨਾਮ ਦਾ ਇੱਕ, ਤਿਤਲੀ ਨਾਮ ਦੇ ਇੱਕ ਕਿੰਨਰ ਬਣ ਕੇ ਮੁੰਡਾ ਹੀ ਆ ਸਾਡੇ ਵਰਗਾ, ਜੋ ਕਿ ਕਿੰਨਰ ਬਣ ਚੁੱ ਅ, ਬਣਦਾ ਪਿਆ ਆਪਣੇ ਆਪ ਦੇ ਵਿੱਚ, ਤੇ ਉਹ ਨਾ ਸਾਡੇ ਨਾਲ ਧੱਕੇਸ਼ਾਹੀ ਕਰਦਾ ਪਿਆ, ਸਾਡੇ ਤੋਂ ਪੈਸੇ ਮੰਗਦਾ ਵਾ।
ਬਾਬਾ ਜੀ, ਰਹਿੰਦੇ ਕਿੱਥੇ ਹੋ ਤੁਸੀਂ?
ਅਸੀਂ ਕਪੂਰਥਲੇ ਇੱਥੇ ਰਹਿੰਦੇ ਹਾਂ, ਗੁਰੂ ਕੋਲ ਹੀ ਰਹਿੰਦੇ ਹਾਂ ਅਸੀਂ ਆਪਣੇ।
ਅੱਛਾ ਜੀ, ਕੀ ਨਾਮ ਆ ਤੁਹਾਡੇ ਗੁਰੂ ਦਾ?
ਅ, ਪ੍ਰੀਤੀ ਗੁਰੂ ਆ ਮੇਰੇ ਗੁਰੂ ਦਾ।
ਠੀਕ ਆ ਜੀ, ਕੀ ਘਟਨਾ ਕੀ ਹੋਈ ਅੱਜ ਤੁਹਾਡੇ ਨਾਲ, ਇਹ ਦੱਸੋ।
ਦ- ਦਿਨ ਹੈਗਾ ਸੀ ਪੰਦਰਾਂ ਤਰੀਕ ਸੀ ਉਦਣ, ਤੇ ਮੈਂ ਨਾ ਰੋਟੀ ਲੈਣ ਜਾ ਰਹੀ ਸੀ ਜਦੋਂ ਗੁਰੂ ਹੁਣੀ ਕਲੀਅਰ ਗਏ ਹੋਏ ਸੀ, ਘਰ ਵੀ ਹੈ ਨਹੀਂ ਸੀ ਕੋਈ, ਤੇ ਪੂਜਾ ਵਾਲੇ ਤੋਂ ਰੋਟੀ ਲੈਣ ਜਾ ਰਹੇ ਸੀ। ਤਿੰਨ ਮੁੰਡੇ ਸੀ ਗੱਡੀ ਦੇ ਵਿੱਚ ਆਏ ਤੇ ਪਿਆਰ ਨਾਲ ਪਹਿਲਾਂ ਮੇਰੇ ਨਾਲ ਗੱਲਾਂ ਕਰਦੇ ਰਹੇ, ਗੱਲਾਂ ਕਰਦੇ ਰਹੇ।
ਹੂੰ।
ਮੈਨੂੰ ਨਾ ਉਹਨਾਂ ਨੇ ਵਿਸ਼ਵਾਸ ਜਿਹਾ ਜਿਤਾ ਲਿਆ ਤੇ ਮੈਨੂੰ ਸਾਈਡ ਤੇ ਲਿਜਾ ਕੇ ਉਹਨਾਂ ਨੇ ਧੱਕੇਸ਼ਾਹੀ ਕੀਤੀ, ਮੇਰਾ ਫੋਨ ਖੋਲਿਆ ਤੇ ਮੇਰੇ ਪੈਰ ਤੇ ਗੱਡੀ ਚੜਾ ਦਿੱਤੀ ਉਹਨਾਂ ਨੇ ਤੇ ਇਦਾਂ ਹੀ ਮੈਨੂੰ ਸਿੱਟ ਗਏ।
ਹੂੰ।
ਫਿਰ ਫਿਰ ਮੁੰਡਿਆਂ ਦੇ ਨਾਮ ਨਹੀਂ ਮੈਨੂੰ ਪਤਾ, ਉਹਨਾਂ ਦੇ ਐਂਟੀ ਸੀ ਕੋਈ, ਜਿਨ੍ਹਾਂ ਨੇ ਸਾਡੇ ਵਾਲ ਵਗੈਰਾ ਕੱਟਿਆ।
ਮੁੰਡਿਆਂ ਦੇ ਨਾਮ ਕੀ ਸੀਗੇ?
ਮੈਂ ਵਾਲ ਮੇਰੇ ਕੱਟੇ ਆ ਉਹਨਾਂ ਨੇ ਤੇ ਧਮਕੀਆਂ ਦਿੰਦੇ ਸੀ ਤੇਰਾ ਫੋਨ ਖੋਲਣਾ। ਉਹ ਤੋਂ ਦੋ ਤਿੰਨ ਦਿਨ ਬਾਅਦ ਮੇਰਾ ਫੋਨ ਖੋਲਿਆ ਉਹਨਾਂ ਨੇ।
ਕਿੰਨੇ ਕੱਟੇ ਬਾਲ?
ਤਿਤਲੀ ਦੇ ਨਾਲ ਇੱਕ ਮੁੰਡਾ ਰਾਜ, ਉਹਨੇ ਉਹਨੇ ਕੱਟੇ ਸੀ।
ਤੇ ਜਿਹੜੇ ਮੁੰਡਿਆਂ ਨੇ ਤੁਹਾਨੂੰ ਕਾਰ ਦੇ ਵਿੱਚ ਧੱਕੇਸ਼ਾਹੀ ਕੀਤੀ, ਜਿਹੜੇ ਮੁੰਡਿਆਂ ਨੇ ਤੁਹਾਡੇ ਨਾਲ, ਇਹ ਉਹਨਾਂ ਦੇ ਹੀ ਮੁੰਡੇ ਸੀਗੇ?
ਹਾਂਜੀ, ਉਹਨਾਂ ਨੇ ਭੇਜੇ ਹੋਏ ਸੀ ਮੁੰਡੇ, ਉਹਨਾਂ ਦਾ ਨਾਮ ਲੈਂਦੇ ਸੀ ਕਿ ਰਾਜ ਨਾਲ ਤੂੰ ਕੀ ਕੀ ਕੀਤਾ। ਵੀਡੀਓ ਉਹਨਾਂ ਨੇ ਮੇਰੀ ਗੰਦੀ ਵੀਡੀਓ ਬਣਵਾਈ ਕੋਕ ਦੇ ਵਿੱਚ, ਪਤਾ ਨਹੀਂ ਉਹਨਾਂ ਨੇ ਕਿ- ਕਿਹੜਾ ਨਸ਼ਾ ਦੇ ਪਾਇਆ ਉਹਨਾਂ ਨੇ ਤੇ ਨਸ਼ਾ ਹੋ ਗਿਆ, ਤੇ ਅਨ ਮੇਰੇ ਨਾਲ ਦੇ ਨੂੰ ਕਿਹਾ ਉਹਨਾਂ ਨੇ ਕਿ ਵੀਡੀਓ ਬਣਾ, ਇਹ ਨਹੀਂ ਵੀਡੀਓ ਬਣਾਉਣ ਲਈ ਸਮਾਂਦਾ ਪਿਆ, ਤੇ ਇਹਨੂੰ ਕਹਿੰਦੇ ਸੀ ਮਾਰਨਾ ਕੁੱਟਣਾ ਵਾ।
ਤੇ ਇੱਦਾਂ ਗਲਤ ਵੀਡੀਓ ਬਣਵਾਈ ਤੇ ਹੁਣ ਸੋਸ਼ਲ ਮੀਡੀਆ ਤੇ ਉਹ ਵੀਡੀਓ।
ਕਿੱਦਾਂ ਦੀ ਵੀਡੀਓ ਬਣਵਾਈ ਹੋਈ?
ਗਲਤ ਵੀਡੀਓ ਆ।
ਸਾਡੇ ਕੋਲ ਹੈਗੀ ਉਹ ਵੀਡੀਓ।
ਗਲਤ ਵੀਡੀਓ ਹੈਗੀ ਸਾਡੇ ਕੋਲ, ਤੇ ਉਹ ਤੁਹਾਨੂੰ
ਤੇ ਤੁਸੀਂ ਉਸ ਤੋਂ ਬਾਅਦ ਆਪਣਾ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਨਹੀਂ ਗਏ?
ਗਏ ਸੀ।
ਮੈਡੀਕਲ ਕਰਵਾਇਆ ਤੁਸੀਂ ਆਪਣਾ?
ਮੈਡੀਕਲ ਨਹੀਂ ਕਰਵਾਇਆ।
ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਇਸ ਸੰਬੰਧੀ?
ਹਾਂਜੀ ਹਾਂਜੀ।
ਤੇ ਕੀ ਕਾਰਵਾਈ ਹੋਈ?
ਕਾਰਵਾਈ ਤਾਂ ਹਲੇ ਨਹੀਂ ਕੋਈ ਕੀਤੀ ਇਹਨਾਂ ਨੇ।
ਹੂੰ ਕੀ ਮੰਗ ਕੀ ਤੁਹਾਡੀ ਪੁਲਿਸ ਪ੍ਰਸ਼ਾਸਨ ਨੂੰ?
ਮੰਗ ਸਾਡੀ ਇਹੀ ਆ ਕਿ ਸਾਡੇ ਗੁਰੂਆਂ ਨੂੰ ਵੀ ਮਾੜੇ ਚੰਗਾ ਬੋਲਦੇ ਆ, ਸਾਡੇ ਜਿਹੜਾ ਇਦਾਂ ਅਸੀਂ ਰਾਤ ਦਿਨ ਆਉਣਾ ਵਾ।
ਸਾਡੇ ਪੈਸੇ ਖੋਏ, ਸਾਡੇ ਫੋਨ ਖੋਏ ਪਏ ਵਾ, ਸਾਡੇ ਨਾਲ ਮਾਰ ਤੇ
ਕਿੰਨੇ ਪੈਸੇ ਖੋਏ ਤੁਹਾਡੇ?
ਤਿੰਨ ਹਜ਼ਾਰ ਤੇਰਾਂ ਤੇ ਮੇਰੇ ਇੱਧਰ ਇਹਨਾਂ ਦੇ ਐਕਟਿਵਾ
ਨਾਲੇ ਇੱਧਰ ਵੇਖੋ, ਮੇਰੇ ਵੀ ਵਾਲ ਕੱਟੇ, ਨਾਲ ਚਪੇੜਾਂ ਮਾਰੀਆਂ ਸਾਡੇ ਮੂੰਹ ਤੇ।
ਐਕਟਿਵਾ ਦੇ ਸਾਰੇ ਪ੍ਰੂਫ ਵਗੈਰਾ ਸੀ।
ਮੇਰੀ ਐਕਟਿਵਾ ਵੀ ਉਹਨੇ ਮੇਰੀ ਐਕਟਿਵਾ ਖੋਹ ਕੇ ਲੈ ਕੇ।
ਹਾਂਜੀ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ, ਕਿੱਥੇ ਰਹਿਣ ਵਾਲੇ ਹੋ, ਕੀ ਹੋਇਆ ਤੁਹਾਡੇ ਨਾਲ?
ਮੇਰਾ ਨਾਮ ਪ੍ਰੀਤ ਆ, ਮੈਂ ਆਪਣੇ ਗੁਰੂ ਕੋਲ ਰਹਿੰਦੀ ਹਾਂ ਤੇ ਛੇੜਗੜ੍ਹ ਮਹੱਲੇ ਪ੍ਰੀਤੀ ਆਪਣੀ ਗੁਰੂ ਕੋ। ਤੇ ਜਿੱਦਾਂ ਨਾ ਉਹਨਾਂ ਨੇ ਪਹਿਲਾਂ ਮੇਰੀ ਐਕਟਿਵਾ ਖੋਈ ਇੱਕ ਵਾਰੀ।
ਕਿਹਨਾਂ ਨੇ ਖੋਈ?
ਉਹਨਾਂ ਨੇ, ਰਾਜ ਨੇ ਤੇ ਤਿਤਲੀ ਨੇ ਐਕਟਿਵਾ ਖੋਈ। ਉਹਦੇ ਵਿੱਚ ਮੇਰੇ ਸਾਰੇ ਪ੍ਰੂਫ ਕੱਢ ਲਏ, ਵਿੱਚ ਮੇਰਾ ਉਹ ਸੀਗਾ ਆਰ ਸੀ ਸੀ ਸਾਰਾ, ਆਧਾਰ ਕਾਰਡ, ਪਿੰਨ ਕਾਰਡ ਸਾਰਾ। ਫਿਰ ਮੇਰੇ ਤੇ ਉੱਤੋਂ ਇਲਜ਼ਾਮ ਲਾਉਂਦੇ ਕਿ ਇਹ ਅਸੀਂ ਕਹਿਣਾ ਐਕਟਿਵਾ ਚੋਰੀ ਦੀ, ਉਹਨਾਂ ਨੇ ਸਾਰਾ ਕੁਛ ਕਰ ਲਿਆ, ਉਹਦੇ ਵਿੱਚ ਮੇਰੇ ਪੈਸੇ ਸੀਗੇ ਉਹ ਵੀ। ਫਿਰ ਇਹਨਾਂ ਨੇ ਇੱਕ ਵਾਰੀ ਵੀ ਮੇਰਾ ਫੋਨ ਖਾਇਆ। ਮੈਨੂੰ ਇਹ ਪਰੇਸ਼ਾਨ ਕਰਦੇ ਆ, ਜਿੱਦਾਂ ਤੁਹਾਨੂੰ ਅਸੀਂ ਨਕਲਾਂ ਦੇ ਪ੍ਰੋਗਰਾਮ ਕਰਦੇ ਹਾਂ, ਤੁਹਾਨੂੰ ਪਤਾ ਹੈ ਨਾ, ਪੀਰਾਂ ਦੀ ਜਗ੍ਹਾ 'ਤੇ ਦਿਨ ਰਾਤ ਅਸੀਂ ਜਾਣਾ ਹੁੰਦਾ, ਕਹਿੰਦੇ ਤੂੰ ਬਾਹਰ ਨਿਕਲੇ ਤੈਨੂੰ ਕੁੱਟਣਾ ਆ, ਮਾਰਨਾ ਆ, ਤੈਨੂੰ ਵੱਢ ਦੇਣਾ ਆ, ਪਰੇਸ਼ਾਨ ਕਰਦੇ, ਇੰਨਾ ਜ਼ਿਆਦਾ ਪਰੇਸ਼ਾਨ ਕਿ ਅੰਦਰੋਂ ਬਾਹਰ ਵੀ ਨਹੀਂ ਨਿਕਲਣ ਜੋਗੇ ਅਸੀਂ।
ਹੁਣ ਕੀ ਹੋਇਆ ਤੁਹਾਡੇ ਨਾਲ?
ਉਹੀ ਕਿ ਮੈਨੂੰ ਬਹੁਤ ਜ਼ਿਆਦਾ ਉਹ ਪਰੇਸ਼ਾਨ ਕਰਦੇ ਆ ਹੈ ਨਾ, ਅਤੇ ਜਿੱਦਾਂ ਕਹਿੰਦੇ ਕਿ ਤੇਰੇ 'ਤੇ ਅਸੀਂ ਇਲਜ਼ਾਮ ਲਾਉਣੇ ਆ, ਇੱਦਾਂ ਉੱਦਾਂ ਫਲਾਨਾ ਢਿਮਕੜਾ, ਕਿ ਸਾਡੇ ਨਾਲ ਰਹਿ ਸਾਡਾ ਕੰਮ।
ਹੂੰ। ਤੁਹਾਡੇ ਨਾਲ ਵੀ ਕੁਝ ਗਲਤ ਹੋਇਆ ਵਾ?
ਹਾਂਜੀ, ਮੇਰੇ ਪ੍ਰੂਫ ਕੱਢੇ ਹੋਏ ਆ ਉਹਦੇ ਵਿੱਚੋਂ, ਐਕਟਿਵਾ ਦੇ ਵਿੱਚੋਂ। ਫਿਰ ਉਹਨਾਂ ਨੇ ਚੋਰੀ ਦੇ ਕਹਿੰਦੇ ਤੇਰੇ 'ਤੇ ਇਲਜ਼ਾਮ ਲਾਉਣੇ। ਮੇਰੇ ਗੁਰੂ ਦੇ ਘਰੇ ਕੱਲ੍ਹ ਆਣ ਕੇ, ਮੇਰੇ ਗੁਰੂ ਦੇ ਘਰੇ ਆਏ ਸੀ, ਪ੍ਰੀਤੀ ਗੁਰੂ ਦੇ ਘਰੇ ਆਣ ਕੇ ਮੈਨੂੰ ਧਮਕੀ ਦਿੱਤੀ ਕਿ ਜੇ ਤੂੰ ਇਹਨਾਂ ਦੇ ਘਰੋਂ ਬਾਹਰ ਨਿਕਲੇ, ਜੇ ਇਹਨਾਂ ਦੇ ਘਰੋਂ ਬਾਹਰ ਹੁੰਦਾ ਤੇ ਤੇਰੇ ਨਾਲ ਇਹ ਹੋ ਜਾਣਾ ਸੀ, ਫਲਾਨਾ ਹੋ ਜਾਣਾ।
ਤੁਹਾਡੇ ਨਾਲ ਕੋਈ ਸਰੀਰਕ ਸ਼ੋਸ਼ਣ ਹੋਇਆ ਕੋਈ?
ਨਹੀਂ, ਇੱਦਾਂ ਦਾ ਨਹੀਂ ਮੇਰੇ ਨਾਲ ਕੁਛ ਵੀ ਹੋਇਆ।
ਠੀਕ ਆ।
ਕਿ ਮੈਨੂੰ ਹੋਰ ਇੱਦਾਂ ਧਮਕੀਆਂ ਦਿੰਦੇ ਕਿ ਤੇਰੇ ਨਾਲ ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ।
ਇਸ ਸੰਬੰਧੀ ਕੋਈ ਸ਼ਿਕਾਇਤ ਦਿੱਤੀ ਕਦੀ ਤੁਸੀਂ ਕਿਸੇ ਨੂੰ?
ਨਹੀਂ, ਡਰਦੇ ਮਾਰੇ ਕਦੀ ਦਿੱਤੀ ਨਹੀਂ। ਸਾਨੂੰ ਉਹ ਕਹਿ ਦਿੰਦੇ ਕਿ ਜੇ ਤੁਸੀਂ ਪ੍ਰੋਗਰਾਮਾਂ 'ਤੇ ਅਸੀਂ ਜਾਈਦਾ ਹੈ ਨਕਲਾਂ 'ਤੇ, ਕਿ ਜੇ ਤੁਸੀਂ ਉੱਧਰੋਂ ਪ੍ਰੋਗਰਾਮ ਤੋਂ ਆਏ ਰਾਤ ਨੂੰ ਤੁਹਾਨੂੰ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਹੈ ਨਾ। ਉਹਦੇ ਵਿੱਚ ਮੇਰੀ ਗੁਰੂ ਪ੍ਰੀਤੀ ਨੂੰ ਫਿਰ ਮੈਨੂੰ ਪਰਸੋਂ ਵੀ ਘੇਰ ਲਿਆ ਇਹਨਾਂ ਨੇ, ਕਹਿੰਦੇ ਕਿ ਗੁਰੂ ਰੌਕਸੀ ਨੂੰ ਸੱਦ ਹੁਣੇ ਹੀ Kapurthala ਦੇ, ਹੈ ਨਾ, ਕਿ ਰੌਕਸੀ ਗੁਰੂ ਆ, ਉਹਨੂੰ ਹੁਣੇ ਹੀ ਸੱਦ, ਤੈਨੂੰ ਫੇਰ ਛੱਡਣਾ, ਇੱਦਾਂ ਉੱਦਾਂ ਫਲਾਨਾ ਢਿਮਕੜਾ, ਹੈ ਨਾ। ਅਤੇ ਉਹ ਵੀ ਇੱਕ ਸਾਡੇ ਵਾਂਗੂ ਮੁੰਡਾ ਹੀ ਆ ਤਿਤਲੀ, ਹੈ ਨਾ। ਉਹ ਕਹਿ ਦਿੰਦਾ ਕਿ ਮੈਂ ਲਿੰਗ ਪਰਿਵਰਤਨ ਕਰਵਾ ਕੇ ਇੱਦਾਂ ਇਲਜ਼ਾਮ ਲਗਾਉਣੇ ਆ, ਉਹ ਫਲਾਨਾ ਢਿਮਕੜਾ, ਇੱਦਾਂ ਬਹੁਤ ਕੁਛ ਕਹਿੰਦਾ ਆ ਕਿ ਰੌਕਸੀ ਗੁਰੂ ਦਾ ਨਾਮ ਲਾ ਦੇਣਾ ਆ। ਅਤੇ ਬਾਕੀ ਹੈ ਨਾ, ਬਾਕੀ ਸਾਰਾ ਕੁਛ ਇੱਦਾਂ ਦਾ ਨਹੀਂ ਕੁਛ ਹੋਇਆ। ਬਾਕੀ ਉਹ ਬਹੁਤ
ਕਿੰਨੇ ਕਿੰਨੇ ਟਾਈਮ ਤੁਸੀਂ ਮੁੰਡੇ ਤੋਂ ਕਿੰਨਰ ਵਿੱਚ ਤਬਦੀਲ ਹੋਏ ਆ?
ਤੁਹਾਨੂੰ ਪਤਾ ਕਿ ਇਹ ਵਾਲੇ ਲੱਛਣ ਤਾਂ ਸਾਡੇ ਵਿੱਚ ਸ਼ੁਰੂ ਤੋਂ ਹੀ ਹੁੰਦੇ ਆ, ਹੈ ਨਾ, ਕਿ ਸ਼ੁਰੂ ਤੋਂ ਹੀ ਹੁੰਦੇ ਆ। ਬਾਅਦ ਦੇ ਵਿੱਚ ਹੁਣ ਅਸੀਂ ਨਕਲਾਂ ਦੇ ਪ੍ਰੋਗਰਾਮ ਕਰਦੇ ਹਾਂ ਅਤੇ ਤੁਹਾਨੂੰ ਪਤਾ ਇਹ ਲੱਛਣ ਸ਼ੁਰੂ ਤੋਂ ਹੀ ਹੁੰਦੇ ਆ।
ਕੋਈ ਵਧਾਈ ਵਧੂਈ ਮੰਨਣ ਜਾਂਦੇ ਤੁਸੀਂ?
ਨਹੀਂ, ਅਸੀਂ ਵਧਾਈ ਨਹੀਂ, ਅਸੀਂ ਪੀਰਾਂ ਦੀ ਜਗ੍ਹਾ 'ਤੇ ਜਿਹੜੇ ਨਕਲਾਂ ਦੇ ਪ੍ਰੋਗਰਾਮ ਹੁੰਦੇ ਆ ਉਹ ਕਰਦੇ ਹਾਂ, ਬਾਕੀ ਵਧਾਈ ਵਾਲੇ ਨਹੀਂ ਕੁਛ।
ਹਾਂਜੀ, ਐਸ ਐਚ ਓ ਸਾਹਿਬ, ਇੱਕ ਜਿਹੜੇ ਇਨਸਾਨਾਂ ਤੋਂ ਜਿਹੜੇ ਕਿੰਨਰ ਬਣੇ ਪਏ ਆ, ਉਹਨਾਂ ਵੱਲੋਂ ਜਿਹੜੀ ਇਹ ਸ਼ਿਕਾਇਤ ਆਈ ਉਹਨਾਂ ਨਾਲ ਗਲਤ ਕੰਮ ਜਾਂ ਲੁੱਟ ਖੋਹ ਦੀ, ਉਹ ਕੀ ਸਾਰਾ ਮਾਮਲਾ ਸੀ?
ਇੱਕ ਨੂਰ ਨਾਂ ਦਾ ਬੰਦਾ ਹੈਗਾ ਆ, ਉਹ ਜਿਹੜਾ ਨਕਲਾਂ ਦੇ ਵਿੱਚ ਨੱਚਦਾ ਨੁੱਚਦਾ ਹੈਗਾ, ਉਹਨੇ ਕੰਪਲੇਂਟ ਕੀਤੀ ਹੈ, ਉਹਨੂੰ ਮੈਂ ਵੈਰੀਫਾਈ ਕਰ ਰਿਹਾ। ਵੈਰੀਫਾਈ ਕਰਨ 'ਤੇ ਜਿਹੜਾ ਵੀ ਬੰਦਾ ਕੋਈ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।